ਆਪਣੀ ਜ਼ਮੀਨ ਦੇ ਵਿੱਚ ਪਰਿਵਾਰ ਸਮੇਤ ਖੜ੍ਹ ਕੇ ਸਬ ਇੰਸਪੈਕਟਰ ਨੇ ਦੱਸਿਆ ਆਪਣੀ ਜਾਨ ਨੂੰ ਖਤਰਾ। ਜ਼ਿਲ੍ਹਾ ਤਰਨਤਾਰਨ ਦੇ ਆਉਂਦੇ ਅਧੀਨ ਪਿੰਡ ਪੰਡੋਰੀ ਰਣ ਸਿੰਘ ਦਾ ਹੈ ਪੂਰਾ ਮਾਮਲਾ। ਕੀ ਹੈ ਪੂਰਾ ਮਾਮਲਾ, ਸੁਣੋ ਤੁਸੀਂ ਵੀ। ਮਝੈਲ PRO TV news ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜੀ ਬਿਕਰਮਜੀਤ ਸਿੰਘ, ਸਨ ਆਫ ਸਰਦਾਰ ਕੁਲਵੰਤ ਸਿੰਘ, ਪਿੰਡ ਪੰਡੋਰੀ ਰਣ ਸਿੰਘ। ਮੈਂ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਦੀ ਡਿਊਟੀ ਕਰ ਰਿਹਾ ਵਾਂ।
ਕੀ ਇਹ ਸਾਰਾ ਮਾਮਲਾ ਅੱਜ ਆਪਣੀ ਜ਼ਮੀਨ ਦੇ ਵਿੱਚ ਖੜ੍ਹ ਕੇ ਜਿਹੜਾ ਮੀਡੀਆ ਨੂੰ ਬੁਲਾਉਣਾ ਪਿਆ ਜੀ?
ਇਹ ਮਾਮਲਾ ਇਹ ਹੈ ਜੀ, ਮੇਰੇ ਕੋਲ 33 ਕਨਾਲਾਂ ਜ਼ਮੀਨ ਆ ਔਰ ਮੋਟਰ ਮੇਰੇ ਨਾਂ ਤੇ 10 ਦਾ ਕਨੈਕਸ਼ਨ ਆ। 33 ਕਨਾਲਾਂ ਜ਼ਮੀਨ ਜਿਹੜੀ 4 ਸਾਲ ਤੋਂ ਮੈਂ ਆਪਣੇ ਉਹ ਤਾਏ ਦੇ ਲੜਕੇ ਨੂੰ ਬਲਬੀਰ ਸਿੰਘ ਨੂੰ ਦੇ ਰਿਹਾ ਵਾਂ ਆਪਣੇ ਠੇਕੇ ਤੇ। ਬਟ ਮੈਨੂੰ ਹੁਣ ਇਸ ਚੀਜ਼ ਦਾ ਪਤਾ ਲੱਗਾ ਵਾ ਕਿ ਮੇਰਾ ਵੱਡਾ ਭਰਾ ਜਿਹੜਾ ਵਾ, ਉਹ ਆਪਣੀ ਜ਼ਮੀਨ ਦੀ ਕਿਸੇ ਨੂੰ ਬਾਹਰ ਰਜਿਸਟਰੀ ਕਰ ਗਿਆ ਵਾ। ਤੇ ਜਿਨ੍ਹਾਂ ਨੇ ਵੀ ਰਜਿਸਟਰੀ ਕਰਵਾਈ ਆ, ਮੈਨੂੰ ਉਹਦੀ ਰਜਿਸਟਰੀ ਦਾ ਕੋਈ ਇਤਰਾਜ਼ ਨਹੀਂ ਹੈਗਾ, ਉਹਦਾ ਹਿੱਸਾ ਉਹ ਵੇਚ ਸਕਦਾ, ਹਿੱਸੇ 'ਚ ਉਹਨੇ ਵੇਚੀ ਆ। ਜਿਨ੍ਹਾਂ ਵੀ ਰਜਿਸਟਰੀ ਕਰਾਈ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਜੇ ਉਹਨਾਂ ਨੇ ਕਬਜ਼ਾ ਕਰਨਾ ਵਾ ਤੇ ਉਹਦੇ ਥਰੂ ਤਕਸੀਮ ਕਰਾ ਕੇ ਆਪਣਾ ਕਬਜ਼ਾ ਕਰਨ, ਮੇਰੀ ਪੈਲੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾ ਕਰਨ।
ਸਰ, ਕਿੰਨੀ ਜ਼ਮੀਨ ਹੈ ਜਿਹੜੀ ਤੁਹਾਡੇ ਨਾਮ ਹੈ ਜੀ?
ਮੈਂ ਇਸ ਟਾਈਮ ਤੇ ਕੋਲ ਖਲੋ ਕੇ ਜਿਹੜੀ ਕਣਕ ਵਢਾ ਰਿਹਾ, ਉਹ ਮੈਂ ਠੇਕੇ ਤੇ ਦਿੱਤੀ ਬੀਜੀ ਹੋਈ 33 ਕਨਾਲ ਜ਼ਮੀਨ ਆ, ਜਿਹਦੇ ਵਿੱਚੋਂ 26 ਕਨਾਲ 10 ਮਰਲੇ ਮੇਰੇ ਨਾਂ ਤੇ ਆ, 6 ਕਨਾਲ 10 ਮਰਲੇ ਮੇਰੀ ਵਾਈਫ ਮਨਦੀਪ ਕੌਰ ਦੇ ਨਾਂ ਤੇ ਆ।
ਸਰ, ਜਿਹੜਾ ਇਹਦੇ ਵਿੱਚ ਕਨੈਕਸ਼ਨ ਵਗੈਰਾ ਜਿੱਦਾਂ ਲੱਗਾ ਹੁੰਦਾ ਮੋਟਰ ਦਾ, ਕੋਈ ਲੱਗਾ ਜੀ?
ਇਹ ਕਨੈਕਸ਼ਨ ਸਾਡੀ ਮਾਤਾ ਜੀ ਦੇ ਨਾਂ ਤੇ 7.5 ਦਾ ਸੀ, ਬਟ ਸਾਡਾ ਦੋਵਾਂ ਦਾ ਵਿੱਚ ਮੁੱਲ ਪੈਣ ਤੇ ਮੈਂ 3 ਲੱਖ ਰੁਪਈਆ ਦੇ ਕੇ ਕਨੈਕਸ਼ਨ ਇਕੱਲੇ ਨੇ ਕਰਵਾ ਲਿਆ। ਮੇਰੇ ਨਾਂ ਤੇ ਬਾਈ ਨੇਮ ਮੇਰੇ ਇਕੱਲੇ ਦੇ ਨਾਂ ਤੇ ਹੁਣ ਕਨੈਕਸ਼ਨ ਆ ਔਰ 7.5 ਤੋਂ ਮੈਂ 10 ਦਾ ਕਨੈਕਸ਼ਨ ਕਰਾਇਆ, 10 ਹਾਰਸ ਪਾਵਰ ਦਾ। ਤੇ ਮੈਨੂੰ ਇਹ ਵੀ ਪਤਾ ਲੱਗਾ ਕਿ ਜਿਨ੍ਹਾਂ ਨੂੰ ਕਿਸੇ ਨੇ ਇਹਨਾਂ ਰਜਿਸਟਰੀ ਕੀਤੀ ਆ ਵੱਡੇ ਭਰਾ ਨੇ, ਉਹਨਾਂ ਨੇ ਮਤਲਬ 7.5 ਦਾ ਕਨੈਕਸ਼ਨ ਵਿੱਚ ਮੇਰੇ ਵਾਲਾ ਲਿਖ ਦਿੱਤਾ, ਜਦ ਕਿ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਮੈਂ ਉਹ ਕਨੈਕਸ਼ਨ 10 ਦਾ ਕਰਵਾ ਦਿੱਤਾ। ਤੇ ਕੱਲ੍ਹ ਨੂੰ ਉਹ ਮੇਰੇ ਕਨੈਕਸ਼ਨ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਗੇ, ਜ਼ਮੀਨ ਤੋਂ ਵੀ ਕਰਨਗੇ। ਅਗਰ ਉਹ ਤਕਸੀਮ ਤੋਂ ਬਿਨਾਂ ਕਬਜ਼ਾ ਕਰਨ ਆਉਂਦੇ ਆ ਤੇ ਮੈਂ ਕਾਨੂੰਨ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਉਹ ਕਰਾਂਗਾ ਤੇ ਅਫਸਰ ਜਿਹੜੇ ਆ ਆਪਣੇ ਮੇਰੇ ਮਹਿਕਮੇ ਦੇ ਜਾਂ ਪ੍ਰਸ਼ਾਸਨ ਜਿਹੜਾ ਵਾ, ਉਹ ਮੇਰੀ ਵੱਧ ਤੋਂ ਵੱਧ ਮਦਦ ਕਰੇ ਇਸ ਚੀਜ਼।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਵੀ ਪਹਿਲਾਂ ਜ਼ਮੀਨ ਦਾ ਕਰਕੇ ਝਗੜਾ ਹੋਇਆ ਸੀ, ਉਹ ਕੀ ਕਾਰਵਾਈ ਕੀਤੀ ਗਈ?
ਪਹਿਲਾਂ ਵੀ ਜੀ ਇਹਦੇ ਨਾਲ ਭਰਾ ਨਾਲ ਵੀ ਚਾਚੇ ਦੇ ਪੁੱਤਾਂ ਨਾਲ ਵੀ ਝਗੜਾ ਸੀ ਜ਼ਮੀਨ ਦਾ, ਤੇ ਪਹਿਲਾਂ ਵੀ ਮੇਰੇ ਨਾਲ ਚਾਚੇ ਦੇ ਪੁੱਤਾਂ ਨੇ ਬੜਾ ਕੁਝ ਕੀਤਾ। ਮੇਰੇ ਫਾਦਰ ਸਾਹਿਬ ਨੂੰ 1990 ਚ ਅੱਤਵਾਦੀਆਂ ਤੋਂ ਮਰਵਾਤਾ। ਹੁਣ ਮੇਰੇ ਤੇ ਮੇਰੇ ਭਰਾ ਨੇ ਕਾਤਲਾਨਾ ਹਮਲਾ ਕੀਤਾ 2012 ਚ, ਜਿਹਦੇ ਉੱਤੇ ਥਾਣਾ ਝਬਾਲ ਦੇ ਵਿੱਚ FIR ਦਰਜ ਆ 323, 324, 325, 326, 307 ਦੀ। ਉਹਦੇ ਕੋਲ ਇੱਕ ਪਿਸਟਲ ਹੈ, ਇੱਕ ਰਾਈਫਲ ਆ, ਬਟ ਮੇਰੇ ਕੋਲ ਇਸ ਟਾਈਮ ਸਰਕਾਰੀ ਪਿਸਟਲ ਵੀ ਨਹੀਂ, ਮੈਂ ਕੋਈ ਹਥਿਆਰ ਨਹੀਂ ਰੱਖਦਾ। ਇਸੇ ਕਰਕੇ ਕਿ ਇਹਨਾਂ ਨੇ ਅੱਗੇ ਦਰਖਾਸਤ ਦਿੱਤੀ ਜੀ, ਇਹਦੇ ਕੋਲ ਪਿਸਟਲ ਆ ਜੀ, ਤੇ ਆਉਂਦਾ ਜੀ, ਆਹ ਕਰਦਾ ਜੀ, ਉਹ ਕਰਦਾ ਜੀ, ਝੂਠੀਆਂ ਦਰਖਾਸਤਾਂ ਦਿੰਦੇ ਸੀ। ਮੈਨੂੰ ਕਹਿੰਦੇ ਵੀ ਤੇਰੇ ਸਟਾਰ ਲਵਾ ਦੇਣੇ ਆ, ਤੈਨੂੰ ਅਸੀਂ ਨੌਕਰੀ ਤੋਂ ਕਢਾ ਦੇਣਾ ਵਾ, ਐਦਾਂ ਦੀਆਂ ਧਮਕੀਆਂ ਦਿੰਦੇ ਆ। ਮੈਂ ਇਸ ਕਰਕੇ ਮੀਡੀਆ ਬੁਲਾਇਆ ਵਾ ਕਿ ਕੱਲ੍ਹ ਨੂੰ ਕੋਈ ਵੀ ਗੱਲ ਹੁੰਦੀ ਆ ਤੇ ਮੇਰੀ ਨੌਕਰੀ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ। ਮੈਂ 35 ਸਾਲ ਬੜੀ ਵਧੀਆ ਡਿਊਟੀ ਕੀਤੀ ਆ, ਬਟ ਮੇਰੀ 7 ਮਹੀਨੇ ਨੌਕਰੀ ਰਹਿ ਗਈ ਆ, ਮੈਂ ਉਸੇ ਤਰ੍ਹਾਂ ਹੀ ਕਰਨੀ ਚਾਹੁੰਦਾ।
ਤੁਹਾਨੂੰ ਖਤਰਾ ਜਾਨ ਨੂੰ ਤੁਹਾਡੀ?
ਬਹੁਤ ਜ਼ਿਆਦਾ ਜੀ ਖਤਰਾ, ਤੇ ਮਤਲਬ ਮੈਨੂੰ ਮਿੰਟ ਮਿੰਟ ਤੇ ਜਿਹੜਾ ਵਾ ਉਹ ਪਤਾ ਲੱਗ ਰਿਹਾ ਵਾ।
ਮੈਂ ਆਪਣੀ ਸਕੀ ਸਾਲੀ ਦਾ ਉਹਨੂੰ ਰਿਸ਼ਤਾ ਕਰਾਇਆ, ਮੈਂ ਉਹਦਾ ਵਿਚੋਲਾ ਵੀ ਹਾਂ, ਬਟ ਉਹਦੀਆਂ ਜ਼ਿਆਦੀਆਂ ਧਮਕੀਆਂ ਆ ਰਹੀਆਂ ਵਾ। ਉਹ ਕਹਿ ਰਿਹਾ ਵਾ ਕਿ ਅਸੀਂ ਸਾਰੇ ਤੇਰੇ ਭਰਾ ਤੋਂ ਪਹਿਲਾਂ ਅੱਗੇ ਹੋਵਾਂਗੇ ਤੇ ਪਹਿਲਾਂ ਗੋਲੀ ਮਾਰਾਂਗੇ।
ਜਿੱਦਾਂ ਪੰਜਾਬ ਦੇ ਮੁੱਖ ਮੰਤਰੀ ਮੁਲਾਜ਼ਮਾਂ ਦੇ ਹੱਕ 'ਚ ਖੜੇ ਆ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੀ ਅਪੀਲ ਕਰਦਾ ਵਾਂ ਕਿ ਦੇਖੋ, ਮੈਂ ਮੁਲਾਜ਼ਮ ਹਾਂ, 1988 ਦਾ ਪੁਲਿਸ ਵਿੱਚ ਭਰਤੀ ਹਾਂ। ਅਗਰ ਮੇਰਾ ਕੋਈ ਕਿਸੇ ਕਿਸਮ ਦਾ ਮਾੜਾ ਰਿਕਾਰਡ ਹੋਵੇ ਜਾਂ ਮੈਂ ਕਿਸੇ ਕੋਲੋਂ ਅੱਜ ਤੱਕ ਪੰਜ ਪੈਸੇ ਵੀ ਲਏ ਹੋਣ, ਤੇ ਮੈਂ ਉਸ ਚੀਜ਼ ਦਾ ਜ਼ਿੰਮੇਵਾਰ ਹਾਂ ਕਿ ਮੈਂ ਬੜੀ ਇਮਾਨਦਾਰੀ ਨਾਲ, ਸੱਚਾਈ ਨਾਲ ਨੌਕਰੀ ਕਰ ਰਿਹਾ ਵਾਂ। ਤੇ ਮੇਰੇ ਨਾਲ ਜਿਹੜਾ ਮੇਰੇ ਘਰ ਦੇ ਆ, ਉਹ ਅੱਤਿਆਚਾਰ ਕਰ ਰਹੇ ਕਿ ਮੇਰੀ ਜ਼ਮੀਨ ਤੇ ਬਾਰ-ਬਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਮੇਰਾ ਜੋ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰੀ 4 ਕਿੱਲੇ ਜ਼ਮੀਨ ਪੂਰੀ ਕਰਕੇ ਤੇ ਉਹਨਾਂ ਦੀ ਤਕਸੀਮ ਕਰਕੇ ਉਹ ਆਪਣੀ ਜਿੱਥੇ ਮਰਜ਼ੀ ਜ਼ਮੀਨ ਪੂਰੀ ਕਰ ਲੈਣ। ਪਹਿਲਾਂ ਮੈਂ 2 ਸਾਲ
ਹਾਂਜੀ ਬਾਈ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ, ਸਨ ਆਫ ਅਜੀਤ ਸਿੰਘ, ਪੰਡੋਰੀ ਰਣ ਸਿੰਘ।
ਕੀ ਇਹ ਮਾਮਲਾ ਸਾਰਾ ਜਿਹੜਾ ਮੁਲਾਜ਼ਮਾਂ ਦੀ ਪੈਲੀ ਤੁਸੀਂ ਠੇਕੇ ਤੇ ਲੈਂਦੇ ਹੋ, ਕੀ ਆ ਸਾਰਾ ਮਾਮਲਾ?
ਸਰ, ਮੈਂ ਤੇ ਇਹ ਵਿਕਰਮਜੀਤ ਕੋਲੋਂ 3-4 ਸਾਲ ਤੋਂ ਮਤਲਬ ਪੈਲੀ ਜਿਹੜੀ ਆ ਠੇਕੇ ਤੇ ਲੈ ਰਿਹਾ ਵਾਂ। ਤੇ ਇਹਨਾਂ ਦਾ ਮਤਲਬ ਕਿ ਇਹ ਹੁਣ ਜਿਹੜੀ ਇਹਨਾਂ ਦੀ ਰਜਿਸਟਰੀ ਹੁਣ ਹੋਈ ਆ ਸਾਂਝੇ ਖਾਤੇ ਦੇ ਵਿੱਚੋਂ, ਉਹ ਇਹਨੂੰ ਇਹ ਵਾ ਕਿ ਮੇਰੀ ਮਤਲਬ ਪੈਲੀ ਦੇ ਵਿੱਚ ਨਾ ਕੋਈ ਨਾ ਕਬਜ਼ਾ ਕਰੇ, ਜਿਹੜੀ ਮੇਰੀ 33 ਕਨਾਲ ਥਾਂ ਵਾ ਮੇਰਾ ਪੂਰਾ ਕਰਕੇ ਤੇ ਫੇਰ ਹੋਰ ਕਿਤੇ ਦੂਜੇ ਤੇ ਮਤਲਬ ਪੈਲੀ ਦੇ ਵਿੱਚੋਂ ਮਤਲਬ ਲਈ ਜਾਵੇ।
ਇਹ ਜਿਹੜੀ ਤੁਸੀਂ ਹਰ ਸਾਲ ਪੈਲੀ ਠੇਕੇ ਤੇ ਲੈਂਦੇ ਹੋ, ਕੋਈ ਲਿਖਤੀ ਵੀ ਕਰਦੇ ਹੋ?
ਹਾਂਜੀ, ਹਾਂਜੀ ਸਰ, 2 ਸਾਲ ਤੋਂ ਮਤਲਬ ਲਿਖਤ ਵਾ, ਮਤਲਬ ਸਟਾਮ ਆ ਜਿਹੜਾ ਮਤਲਬ ਮੈਂ ਲੈਂਦਾ ਜੀ, ਕਰਾਉਂਦਾ ਜੀ।
ਤੇ ਅੱਗੇ ਤੋਂ ਵੀ ਜਿਹੜੀ ਤੁਸੀਂ ਪੈਲੀ ਤੁਸੀਂ ਲਈ?
ਹਾਂਜੀ, ਹਾਂਜੀ, ਅੱਗੇ ਤੋਂ ਵੀ ਮਤਲਬ ਮੈਨੂੰ ਹੀ ਪੈਲੀ ਇਹ ਦੇ ਰਹੇ ਆ ਤੇ ਮੈਂ ਇਹ 3-4 ਸਾਲ ਤੋਂ ਵੀ ਵਾਹ ਰਿਹਾ, ਅੱਗੇ ਵੀ ਮਤਲਬ ਮੈਨੂੰ ਇਹ ਦੇਣਗੇ ਆ, ਮੈਂ ਇਹਨਾਂ ਦੀ ਪੈਲੀ ਆ ਤੇ ਮੈਂ ਵਾਹੀ ਜਾਊਂਗਾ।